ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ 500 ਤੇ 600 ਵਾਲੇ ਸੂਟ। ਬਹੁਤ ਸੋਹਣੇ ਸੂਟ ਹੋਣਗੇ, ਠੀਕ ਹੈ ਜੀ। ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਡੇਲੀ ਸ਼ੇਅਰ ਕਰਦੇ ਨੇ। ਸ਼ੇਅਰ ਕਰਕੇ ਸਾਨੂੰ ਵੀ ਦੱਸਿਆ ਕਰੋ ਨਾ, ਫਿਰ ਹੀ ਤੁਹਾਨੂੰ ਗਿਫਟ ਮਿਲੇਗਾ, ਠੀਕ ਹੈ। ਮਤਲਬ ਤੁਸੀਂ ਸਾਨੂੰ ਸਕਰੀਨਸ਼ਾਟ ਸੈਂਡ ਕਰਿਆ ਕਰੋ ਜਾਂ ਜਿੱਥੇ ਤੁਸੀਂ ਸਟੇਟਸ ਤੇ ਲਗਾਉਂਦੇ ਜੇ, ਉਹ ਵੀ ਸਾਨੂੰ ਸ਼ੇਅਰ ਕਰਿਆ ਕਰੋ, ਠੀਕ ਹੈ। ਨਾਲ ਦੀ ਨਾਲ ਇੰਸਟਾਗ੍ਰਾਮ ਵਾਲਿਆਂ ਨੂੰ ਵੀ ਇੱਕ ਸੂਟ ਮਿਲੇਗਾ, ਬਹੁਤ ਪਿਆਰਾ ਜਿਹਾ ਸੂਟ। ਮੈਂ ਤੁਹਾਨੂੰ ਦਿਖਾਉਣੀ ਆ, ਇੱਕ ਮਿੰਟ। ਹਾਂਜੀ, ਇੰਸਟਾਗ੍ਰਾਮ ਵਾਲਿਆਂ ਨੂੰ ਇਹ ਵਾਲਾ ਸੂਟ ਮਿਲੇਗਾ ਗਿਫਟ। ਓਕੇ ਜੀ, ਠੀਕ ਹੈ। ਬਹੁਤ ਸੋਹਣਾ ਸਿਲਕ ਦਾ ਸੂਟ ਆਏਗਾ, ਉੱਪਰ ਸਾਰਾ ਹੀ ਵਰਕ ਆਏਗਾ, ਠੀਕ ਹੈ। ਇਹ ਆਏਗਾ ਸਾਰਾ ਵਰਕ ਸੂਟ ਦੇ ਉੱਪਰ। ਬਹੁਤ ਸੋਹਣਾ ਜਿਹਾ ਸੂਟ ਆ, ਸਿਲਕ ਦਾ ਆਲ ਓਵਰ ਸੂਟ ਆਊਗਾ, ਚਨੌਨ ਦੁਪੱਟੇ ਵਾਲਾ ਸੂਟ ਹੈ, ਬਹੁਤ ਸੋਹਣਾ ਚਨੌਨ ਦੁਪੱਟਾ। ਇਹ ਲਓ ਜੀ, ਠੀਕ ਹੈ। ਤੇ ਇਹ ਵਾਲਾ ਸੂਟ ਦਵਾਂਗੇ ਆਪਾਂ ਇੰਸਟਾਗ੍ਰਾਮ ਵਾਲਿਆਂ ਨੂੰ। ਜਾ ਕੇ ਇੰਸਟਾਗ੍ਰਾਮ ਚੈਨਲ ਨੂੰ ਫੋਲੋ ਕਰੋ, ਸੌਰੀ, ਇੰਸਟਾਗ੍ਰਾਮ ਪੇਜ ਨੂੰ ਫੋਲੋ ਕਰੋ ਸਾਰੇ ਜਾਣੇ, ਸਕਰੀਨਸ਼ਾਟ ਸਾਡੇ ਨਾਲ ਸ਼ੇਅਰ ਕਰੋ, ਠੀਕ ਹੈ। ਤੇ ਜਿਹੜੀ ਰੀਲ ਉੱਤੇ ਮੈਂ ਪਾਈ ਹੈ ਇਹ ਵਾਲੇ ਸੂਟ ਦੀ, ਉਹ ਵਾਲੀ ਰੀਲ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ ਜੀ। ਫਿਰ ਤੁਸੀਂ ਇੱਕ ਜਾਣੇ ਨੂੰ ਮਿਲੇਗਾ ਸੂਟ, ਸਾਰੇ ਜਾਣੇ ਇਹ ਨਾ ਕਹੋ ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਇੱਕ ਲੱਕੀ ਵਿਨਰ ਚੁਣਾਂਗੇ, ਇਮਾਨਦਾਰੀ ਨਾਲ ਚੁਣਾਂਗੇ, ਤੁਹਾਡੇ ਵਿੱਚੋਂ ਹੀ ਚੁਣਾਂਗੇ, ਠੀਕ ਹੈ, ਤੇ ਉਹਨਾਂ ਨੂੰ ਇਹ ਸੂਟ ਮਿਲੇਗਾ, ਠੀਕ ਹੈ। ਤੇ ਸੇਲ ਵੀ ਆਪਾਂ ਲੈ ਕੇ ਆਵਾਂਗੇ ਕੁਛ ਇਸ ਤਰ੍ਹਾਂ ਦੇ ਸੂਟਾਂ ਦੀ, ਬਹੁਤ ਹੀ ਘੱਟ ਪ੍ਰਾਈਸ 'ਚ ਦਵਾਂਗੇ ਆਪਾਂ। ਕੁਛ ਪਾਰਟੀ ਵੇਅਰ ਸੂਟ ਹੋਣਗੇ, ਕੁਛ ਸਿਲਕ ਦੇ ਜਾਂ ਕੁਛ ਹੋਰ। ਥੋੜੇ ਦਿਨਾਂ ਤੱਕ, ਅਗਲੇ ਹਫਤੇ ਸ਼ਾਇਦ ਮੰਡੇ ਟਿਊਜ਼ਡੇ ਨੂੰ ਸੇਲ ਆਏਗੀ। ਅੱਧੇ ਮੁੱਲ ਤੇ ਆਪਾਂ ਸੂਟ ਦਵਾਂਗੇ, ਜਿਸ ਤਰ੍ਹਾਂ 1500 ਵਾਲੇ, 1400 ਵਾਲੇ ਸੂਟ ਹੋਣਗੇ, 700-800 ਦੀ ਰੇਂਜ 'ਚ ਆਪਾਂ ਸੂਟ ਦਵਾਂਗੇ। ਤੇ ਉਹ ਸੇਲ ਦਾ ਵੇਟ ਕਰੋ, ਮੈਂਬਰਸ਼ਿਪ ਲੈ ਸਕਦੇ ਹੋ ਤੁਸੀਂ 60 ਰੁਪਏ ਦੀ। ਤੇ ਚਲੋ ਦੇਖਦੇ ਹਾਂ ਅੱਜ ਦੇ ਸੂਟ। ਹਾਂਜੀ, ਪਹਿਲਾ ਸੂਟ ਆ ਗਿਆ ਜੀ ਕਾਟਨ ਦਾ ਸੂਟ, ਠੀਕ ਹੈ। ਇਹ ਪਿਓਰ ਕੈਮਰਿਕ ਕਾਟਨ ਦਾ ਸੂਟ ਆ ਤੇ ਇਹਦੇ ਉੱਪਰ ਸਾਰਾ ਐਮਬ੍ਰੋਇਡਰੀ ਵਰਕ ਆਏਗਾ। ਪਿੰਕ ਕਲਰ ਦਾ ਸੂਟ ਆ, ਨਾਲ ਆਏਗਾ ਜੀ ਕੈਮਰਿਕ ਦੀ ਬਾਟਮ ਆਏਗੀ ਇਸ ਤਰ੍ਹਾਂ ਦੀ, ਤੇ ਬਾਟਮ ਦੇ ਉੱਪਰ ਮਤਲਬ ਪ੍ਰਿੰਟ ਹੈ, ਠੀਕ ਹੈ, ਸਾਰਾ ਪ੍ਰਿੰਟ ਆਊਗਾ। ਤੇ ਇਹ ਆ ਗਿਆ ਇਹਦੇ ਨਾਲ ਦੁਪੱਟਾ, ਠੀਕ ਹੈ ਜੀ। ਇਹ ਆ ਗਿਆ ਪਿਓਰ ਸ਼ਿਫੋਨ ਦਾ ਦੁਪੱਟਾ ਆ ਗਿਆ। 850 ਪ੍ਰਾਈਸ ਦਾ ਸੂਟ ਹੈ ਤੇ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 600 ਰੁਪਏ 'ਚ। ਨੋ ਐਕਸਟਰਾ ਸ਼ਿਪਿੰਗ ਚਾਰਜ, ਕੋਈ ਚਾਰਜ ਨਹੀਂ ਲੱਗਣਗੇ ਸ਼ਿਪਿੰਗ ਦੇ। 600 ਰੁਪਏ ਦਾ ਹੀ ਸੂਟ ਹੋਏਗਾ, ਠੀਕ ਹੈ ਜੀ। ਤੇ ਤੁਸੀਂ 600 ਰੁਪਇਆ ਪੇ ਕਰਕੇ ਸੂਟ ਜਲਦੀ ਤੋਂ ਜਲਦੀ ਲੈ ਸਕਦੇ ਜੇ, ਵੀਡੀਓ ਹੋਰਾਂ ਨਾਲ ਸ਼ੇਅਰ ਕਰ ਸਕਦੇ ਜੇ। ਨੈਕਸਟ ਸੂਟ ਆਏਗਾ ਜੀ ਤਮੰਨਾ ਦਾ, ਇੱਕੋ ਹੀ ਸੂਟ ਰਹਿ ਗਿਆ ਸੀਗਾ, ਕਲਰ ਪਿੰਕ ਆ। ਪਿੰਕ ਕਲਰ ਜਿਹੜਾ ਹੁੰਦਾ ਥੋੜਾ ਗੁਲਾਨਾਰੀ ਜਿਹਾ, ਉਹ ਵਾਲਾ ਕਲਰ ਆ। ਕਲਰ ਦਾ ਕਰਕੇ ਇਹ ਸੂਟ ਰਹਿ ਰਿਹਾ ਹੈ, ਬਾਕੀ ਜੇ ਕਿਸੇ ਨੇ ਲੈਣਾ ਹੋਵੇ ਤੇ ਉਹ ਲੈ ਸਕਦਾ। ਤਮੰਨਾ ਬ੍ਰਾਂਡ ਦਾ ਸੂਟ ਆ, 950 ਪ੍ਰਾਈਸ ਦਾ ਸੂਟ ਆ, ਗੁਲਾਨਾਰੀ ਕਲਰ ਆ, ਨਿਓਨ ਪਿੰਕ ਕਲਰ, ਠੀਕ ਹੈ। ਔਰ ਅੱਜ ਆਪਾਂ ਦੇ ਦੇਵਾਂਗੇ ਇਹ ਸੂਟ ਦੇ ਉੱਪਰ ਕਾਫੀ ਸਾਰੀ ਆਪਾਂ ਡਿਸਕਾਊਂਟ ਕਰ ਦਿੱਤਾ, 70% ਦਾ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 600 ਰੁਪਏ 'ਚ, ਠੀਕ ਹੈ। ਤਮੰਨਾ ਬ੍ਰਾਂਡ ਦਾ ਸੂਟ ਜੇ।
ਫਿਰ ਆਏਗਾ ਜੀ ਆਪਣੇ ਕੋਲ ਆਲ ਓਵਰ ਕਾਟਨ ਦਾ ਸੂਟ ਆ, ਬਹੁਤ ਹੀ ਸੋਹਣਾ ਮੱਖਣ ਮਲਾਈ ਵਾਲਾ ਕੱਪੜਾ, ਤੇ ਇਹਦੇ ਨਾਲ ਆਊਗੀ ਕਾਟਨ ਮਸਲੀਨ ਦਾ ਹੀ ਦੁਪੱਟਾ ਆਊਗਾ। ਇਹ ਲਓ ਜੀ, ਚੈੱਕ ਕਰੋ, ਠੀਕ ਹੈ, ਕਾਟਨ ਮਸਲੀਨ ਦਾ ਹੀ ਦੁਪੱਟਾ ਆਊਗਾ ਇਹ ਵਾਲਾ। ਤੇ ਇਹ ਉਹ ਵਾਲੀ ਵਿਸਕੋਸ ਮਸਲੀਨ ਨਹੀਂ ਹੈ, ਕਾਟਨ ਮਸਲੀਨ ਹੈ। ਤੇ ਇਹ ਆ ਗਿਆ ਡਿਜੀਟਲ ਪ੍ਰਿੰਟ ਵਾਲਾ ਸੂਟ, ਪ੍ਰਾਈਸ ਲੱਗੇਗਾ 600 ਰੁਪਇਆ। ਨੈਕਸਟ ਆ ਗਿਆ ਜੀ ਆਪਣੇ ਕੋਲ ਇਹ ਵਾਲਾ ਕੈਮਰਿਕ ਕਾਟਨ ਦਾ ਸੂਟ। ਇਹਦੇ ਨਾਲ ਦੇ ਆਪਾਂ ਦੋ ਤਿੰਨ ਪਿਛਲੀ ਵੀਡੀਓ 'ਚ ਦਿਖਾਏ ਸੀ। ਕੋਈ ਕਿਸੇ ਵੇਲੇ ਨਾ ਕਿਤੇ ਪਿਆ ਹੁੰਦਾ, ਕੋਈ ਕਿਤੇ ਪਿਆ ਹੁੰਦਾ, ਫਿਰ ਜਦੋਂ ਜਦੋਂ ਲੱਭਦੇ ਆ ਉਦੋਂ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਇੱਕੇ ਵੀਡੀਓ 'ਚ ਕਿਸੇ ਵੇਲੇ ਨਹੀਂ ਦਿਖਾਈ ਜਾਂਦੇ, ਕਿਉਂਕਿ ਜਦੋਂ ਸੈੱਟ ਆਏ ਸੀਗੇ ਉਦੋਂ ਤੇ ਆਪਾਂ ਇੱਕੇ ਵੀਡੀਓ 'ਚ ਹੀ ਦਿਖਾਏ ਸੀ। ਲਓ ਜੀ, ਇਹ ਆਏਗੀ ਨੇਵੀ ਬਲੂ ਬਾਟਮ ਤੇ ਗੋਲਡਨ ਕਿਨਾਰੀ ਵਾਲਾ ਦੁਪੱਟਾ ਆਏਗਾ ਕਾਟਨ ਦਾ, ਠੀਕ ਹੈ। ਇਹ ਵਾਲਾ, ਇਹਦੇ ਨਾਲ ਦਾ ਮੈਂ ਸੂਟ ਪਹਿਲਾਂ ਵੀ ਦਿਖਾਇਆ ਸੀਗਾ। 650 ਪ੍ਰਾਈਸ ਦਾ ਸੂਟ ਹੈ, 600 ਚ ਮਿਲੇਗਾ। 50 ਰੁਪਏ ਵਧਾ ਕੇ ਲੈਂਦੇ, ਮੈਂ ਘਟਾ ਕੇ ਲੈ ਰਹੀ ਹਾਂ। ਲਓ ਜੀ, ਪਿੰਕ ਕਲਰ ਦਾ ਸੂਟ ਆ, ਆਪਣੇ ਕੋਲ ਅਵੇਲੇਬਲ ਸੀਗਾ ਤੇ ਆਪਾਂ ਤੁਹਾਨੂੰ ਦੇ ਰਹੇ ਹਾਂ। ਬਰੋਸ਼ੇ ਦੇ ਵਿੱਚ ਸੂਟ ਆ, ਨਾਲ ਆਊਗਾ ਸੈਮੀ ਦੁਪੱਟਾ, ਸੈਮੀ ਪਿਓਰ, ਸੈਮੀ ਸ਼ਿਫੋਨ ਦਾ, ਠੀਕ ਹੈ। ਤੇ ਇਹਦੇ ਉੱਪਰ ਵੀ ਤੁਹਾਨੂੰ ਦੁਪੱਟਾ ਐਵੇਂ ਨਹੀਂ ਮਿਲੂਗਾ, ਲੇਸ, ਮਤਲਬ ਲੈਸ ਪੱਟੀ ਲੱਗੀ ਹੋਈ ਆ, 600 ਰੁਪਏ ਚ ਮਿਲੇਗਾ। ਤੇ ਇੱਕ ਸੂਟ ਮਿਲੇਗਾ ਜੀ ਤੁਹਾਨੂੰ ਇਹ ਵਾਲਾ, ਇਹ ਵੀ ਉਸ ਤਰ੍ਹਾਂ ਦਾ ਆ ਗਿਆ, ਮਸਲੀਨ ਦੁਪੱਟੇ ਟਾਈਪ, ਬਹੁਤ ਸੋਹਣਾ ਜਿਹਾ ਕਲਰ ਆ ਸੂਟ ਦਾ, ਲਾਈਟ ਗ੍ਰੇ ਕਲਰ ਆ। ਤੇ ਇਹ ਹੈਗਾ ਇਹਦੇ ਉੱਪਰ ਥੋੜਾ ਥੋੜਾ ਇਹਨੂੰ ਹਾਈਲਾਈਟ ਵੀ ਕੀਤਾ ਹੋਇਆ। ਇਹ ਆਏਗੀ ਗ੍ਰੇ ਕਲਰ ਦੀ ਬਾਟਮ ਤੇ ਨਾਲ ਆਏਗਾ ਦੁਪੱਟਾ ਕਾਟਨ ਮਸਲੀਨ ਦਾ, ਖੂਬਸੂਰਤ ਦੁਪੱਟਾ ਆਏਗਾ, ਬਹੁਤ ਹੀ ਸੋਹਣਾ ਜਿਹਾ ਖੁੱਲਾ ਡੁੱਲਾ ਦੁਪੱਟਾ ਹੈ। ਔਰ ਇਹਦੇ ਉੱਪਰ ਹਾਈਲਾਈਟ ਕੀਤਾ ਹੋਇਆ ਗੋਲਡਨ ਜਿਸ ਤਰ੍ਹਾਂ ਨਾ, ਇਹਦੇ ਨਾਲ ਬਹੁਤ ਸੋਹਣਾ ਲੱਗਦਾ ਪਿਆ। 600 ਰੁਪਏ ਪ੍ਰਾਈਸ ਰਹੇਗਾ। ਨੈਕਸਟ ਜਿਹੜੇ ਸੂਟ ਤੁਹਾਨੂੰ ਦਿਖਾਉਣ ਲੱਗੀ, ਤੇ ਇਹ ਜਿਹੜੇ ਸੂਟ ਆ ਇਹਨਾਂ ਦਾ ਪ੍ਰਾਈਸ 500 ਰੁਪਇਆ ਰਹੇਗਾ। ਬਹੁਤ ਹੀ ਖੂਬਸੂਰਤ ਜਿਹਾ ਸੂਟ ਆ, ਇਹ ਲਓ, ਠੀਕ ਹੈ। ਤੇ ਇਹਦੇ ਵਿੱਚ ਇਹ ਬਾਵਾ ਕਲਰ ਆ ਤੇ ਬਾਜੂ ਦੇਖੋ ਕਿੰਨੀ ਸੋਹਣੀ ਬਣੀ ਹੋਈ ਹੈ, ਫੁੱਲ ਵਰਕ ਵਾਲੀ, ਫੁੱਲ ਫਲੇਅਰ ਵਾਲੀ, ਠੀਕ ਹੈ। ਗਲੇ ਦੇ ਉੱਪਰ ਵੀ ਫੁੱਲ ਵਰਕ ਮਿਲੂਗਾ, ਜਾਮ ਕਾਟਨ ਦਾ ਸੂਟ ਹੋਊਗਾ, ਸੈਮੀ ਸਟਿਚ, ਠੀਕ ਹੈ। ਨਾਲ ਕਾਟਨ ਦੀ ਬਾਟਮ ਆਊਗਾ ਤੇ ਸੈਮੀ ਦਾ ਦੁਪੱਟਾ ਆਊਗਾ, ਠੀਕ ਹੈ। ਤੇ ਇਹ ਸੂਟ ਵੀ 850 ਪ੍ਰਾਈਸ ਦਾ ਸੂਟ ਹੈ, ਸੈਮੀ ਦਾ ਦੁਪੱਟਾ ਆਊਗਾ। ਦੁਪੱਟਾ ਤੁਸੀਂ ਆਪਣੀ ਚੋਇਸ ਦਾ ਕੋਈ ਹੋਰ ਵੀ ਲਗਾ ਸਕਦੇ ਹੋ। ਵੈਸੇ ਇਹ ਵੀ ਦੁਪੱਟਾ ਲਿਆ ਹੋਵੇ ਤੇ ਕੁੜੀਆਂ ਕੜੀਆਂ ਨੂੰ ਸੋਹਣਾ ਲੱਗਦਾ, ਕੋਈ ਐਡੀ ਗੱਲ ਨਹੀਂ ਹੈ। ਲੈਸ ਲੱਗੀ ਹੋਈ, ਸਿਰ ਤੋਂ ਵੀ ਨਹੀਂ ਤਿਲਕਦਾ ਤੇ ਕੰਮ ਬਹੁਤ ਸੋਹਣਾ ਹੋਇਆ। 850 ਦਾ ਸੂਟ ਆ, 500 ਰੁਪਏ ਚ ਦੇ ਦੇਣਾ। ਔਰ ਇਹਦੇ ਵਿੱਚ ਇਸ ਟਾਈਮ ਦੋ ਕਲਰ, ਮੈਨੂੰ ਲੱਗਦਾ ਇੱਕ ਦੋ ਕਲਰ ਹੋਰ ਹੋਣਗੇ ਅਵੇਲੇਬਲ ਮੇਰੇ।
ਯੈਲੋ ਕਲਰ ਵੀ ਸੀ ਇਹਦੇ ਵਿੱਚ ਸੂਟ 'ਚ। ਇਸ ਟਾਈਮ ਮੇਰੇ ਕੋਲ ਦੋ ਕਲਰ ਆ। ਇਹਦੇ ਨਾਲ ਦਾ ਸੂਟ ਇੱਕ ਯੈਲੋ ਕਲਰ ਦਾ ਵੀ ਹੋਣਾ ਵੇਖ ਇੱਕ, ਤੇ ਮੈਂ ਤੁਹਾਨੂੰ ਦਿਖਾ ਦੇਣੀ ਜੇ ਹੋਇਆ ਤੇ। ਮਾੜਾ ਜਿਹਾ ਨਜ਼ਰ ਮਾਰ ਇੱਕ ਵਾਰੀ। ਇਹ ਆ ਗਿਆ ਅੰਗੂਰੀ ਕਲਰ, ਠੀਕ ਹੈ, ਤੇ ਸੈਮੀ ਸਟਿਚ ਸੂਟ ਆ। ਬਾਜੂ ਬਹੁਤ ਹੀ ਸੋਹਣੀਆਂ ਬਣੀਆਂ ਹੋਈਆਂ ਇਹਦੀਆਂ, ਠੀਕ ਹੈ। ਤੇ ਹੈਵੀ ਜਾਮ ਕਾਟਨ ਦਾ ਹੈ, ਇਹਨਾਂ ਦਿਨਾਂ 'ਚ ਵੀ ਪੈ ਜਾਏਗਾ, ਅਗਲੇ ਆਉਣ ਵਾਲੇ ਪਾਰਟੀ ਵੇਅਰ ਮੌਸਮ 'ਚ ਵੀ ਪੈ ਜਾਏਗਾ। ਕਾਟਨ ਦੀ ਬਾਟਮ ਹੈ, ਸੈਮੀ ਦੁਪੱਟਾ ਹੈ, ਠੀਕ ਹੈ, ਸਿਰਫ 500 ਰੁਪਏ 'ਚ ਮਿਲੇਗਾ। ਇਹ ਵਾਲਾ ਸੂਟ, ਇਹ ਵੀ 850 ਦਾ ਸੂਟ ਹੈ, ਬੁਟੀਕ ਦਾ ਪੀਸ ਹੈ। ਬਸ ਦਿਲ ਕੀਤਾ ਕਿ ਅੱਜ ਇੱਧਰ ਕੱਢ ਦਈਏ ਤੇ ਇੱਧਰ ਹੀ ਕੱਢ ਦਿੰਨੇ ਆ, ਠੀਕ ਹੈ। ਇਹ ਲਓ, 500 ਰੁਪਏ ਚ ਦੇਵਾਂਗੇ। 3D suit ਆ, ਸਾਡੀ ਆਪਣੀ ਖਰੀਦ ਜਿਹੜੀ ਹੈ, ਇਹ 750, 700 ਦੀ ਇਹਦੀ ਖਰੀਦ ਆ। ਤੇ ਚੰਦੇਰੀ ਦਾ ਸੂਟ ਆ, ਹੈਵੀ ਹੈ, ਦੋ ਹੈਗੇ ਆ, ਦੋਵੇਂ ਲੈ ਆ, ਠੀਕ ਹੈ। ਇਹ ਲਓ, ਚੰਦੇਰੀ ਸਿਲਕ ਦਾ ਸੂਟ ਆ ਤੇ ਇਹ ਆ ਗਈ ਇਹਦੇ ਨਾਲ ਬਾਟਮ ਚੈੱਕ ਵਾਲੀ, ਪਿਓਰ ਕਾਟਨ ਦੀ ਬਾਟਮ ਆਊਗੀ ਤੇ ਚੰਦੇਰੀ ਦਾ ਹੀ ਦੁਪੱਟਾ ਆਊਗਾ, ਮਸਲੀਨ ਟਾਈਪ। ਮੈਂ ਫੜ ਲੈਂਦੀ ਦੁਪੱਟਾ। ਇਹ ਲਓ, ਦੋ ਪੀਸ ਆਪਣੇ ਕੋਲ ਹੈਗੇ ਆ, ਜਿਹੜਾ ਚਾਹੇ ਲੈ ਸਕਦਾ। ਪੀਸ ਸੁਪਰ ਆ, ਓਕੇ ਰਿਪੋਰਟ ਆ, ਠੀਕ ਹੈ। ਤੇ ਦੋ ਪੀਸ ਆਪਣੇ ਕੋਲ ਅਵੇਲੇਬਲ ਆ ਤੇ ਪ੍ਰਾਈਸ ਲੱਗੂਗਾ ਸਿਰਫ 500 ਰੁਪਇਆ, ਨੋ ਸ਼ਿਪਿੰਗ ਦੇ ਐਕਸਟਰਾ ਚਾਰਜ। ਕਈ ਵਾਰੀ ਤਾਂ ਥੋੜਾ ਜਿਹਾ ਹੁੰਦਾ, ਫੀਲ ਵੀ ਹੁੰਦਾ ਹੈ, ਪਰ ਫਿਰ ਕਹੀਦਾ ਚਲੋ ਕੋਈ ਗੱਲ ਨਹੀਂ। ਜੇ ਮੇਰੇ ਕਸਟਮਰ ਇੰਨਾ ਖੁਸ਼ ਹੋ ਰਹੇ ਆ, ਇੰਨੇ ਸੋਹਣੇ ਤੁਹਾਡੇ ਰਿਵਿਊ ਆ ਰਹੇ ਆ, ਸੇਲ ਦੀ ਇੰਨੀ ਡਿਮਾਂਡ ਆ, ਤੇ ਫਿਰ ਦਿਲ ਕਰਦਾ ਕੋਈ ਗੱਲ ਨਹੀਂ, ਜੋ ਹੋਏਗਾ ਦੇਖੀ ਜਾਏਗੀ। ਲਓ ਜੀ, ਇਹ ਵੀ ਸੂਟ 650 ਵਾਲਾ, ਠੀਕ ਹੈ। ਮੈਂ ਹੁਣੇ 600 ਚ ਵੀ ਦਿੱਤਾ, ਪਰ ਇਹ 500 ਚ ਦੇ ਰਹੀ ਹਾਂ। ਕਿਉਂ ਦੇ ਰਹੀ ਹਾਂ, ਮੈਂ ਤੁਹਾਨੂੰ ਦੱਸਦੀ ਹਾਂ। ਇਹਦੇ ਆਏਗਾ ਇਸ ਤਰ੍ਹਾਂ ਬਹੁਤ ਸੋਹਣਾ ਡਿਜ਼ਾਈਨਿੰਗ ਆਏਗੀ, ਬੈਕ ਔਰ ਫਰੰਟ ਬਾਜੂ ਸਾਈਡ ਤੋਂ ਨਿਕਲਣਗੀਆਂ, ਠੀਕ ਹੈ। ਨਾਲ ਦੁਪੱਟਾ ਵੀ ਗੋਲਡਨ ਕੰਨੀ ਵਾਲਾ ਹੋਏਗਾ, ਉਸੇ ਤਰ੍ਹਾਂ ਦਾ ਹੈਵੀ ਕਾਟਨ ਦਾ। ਲਓ ਜੀ, ਕਾਟਨ ਬਹੁਤ ਹੀ ਸੋਹਣੀ ਹੈ, ਖੁੱਲਾ ਡੁੱਲਾ ਦੁਪੱਟਾ ਆਊਗਾ, ਠੀਕ ਹੈ, ਗੋਲਡਨ ਕੰਨੀ ਵਾਲਾ। ਥੋੜਾ ਜਿਹਾ ਕਲਰ ਦਾ ਮਾਈਨਰ ਜਿਹਾ ਤੇਜ਼ ਆ, ਤੁਹਾਨੂੰ ਇਹਦੇ ਵਿੱਚ ਨਹੀਂ ਦਿਖਦਾ ਹੋਏਗਾ। ਥੋੜਾ ਜਿਹਾ ਜਿਸ ਤਰ੍ਹਾਂ ਇਹ ਰੈੱਡ ਕਲਰ ਪੈ ਰਿਹਾ, ਇਹ ਥੋੜਾ ਜਿਹਾ ਮੈਰੂਨ, 1 ਨੰਬਰ 2 ਨੰਬਰ ਟੋਨ ਤੇਜ਼ ਆ, ਠੀਕ ਹੈ, ਜਿਹੜੀ ਵਜ੍ਹਾ ਤੋਂ ਇਹ ਸੂਟ ਰਹਿ ਗਿਆ ਸੀਗਾ ਆਪਣਾ ਸਾਰਾ ਸੀਜ਼ਨ ਵੀ ਥੋੜਾ ਜਿਹਾ ਸਲਵਾਰ ਦਾ ਨੰਬਰ ਡਾਰਕ ਲੱਗਦਾ। ਅਗਰ ਤੁਸੀਂ ਲੈਣਾ ਹੈ ਤੇ ਲੈ ਸਕਦੇ। ਥੋੜਾ ਜਿਹਾ ਇਹ ਪਾਇਆ ਨਹੀਂ ਲੱਗੇਗਾ ਕਿਉਂਕਿ ਦੁਪੱਟਾ ਤੁਹਾਡਾ ਸੇਮ ਆ, ਸਲਵਾਰ ਨੀਚੇ ਰਹਿ ਜਾਣੀ ਹੁੰਦੀ ਹੈ, ਕੋਈ ਐਵੇਂ ਵੀ ਨਹੀਂ ਲੱਗੇਗਾ, ਗੈਰ ਜਿਹਾ ਨਹੀਂ ਲੱਗੇਗਾ, ਬਟ ਥੋੜਾ ਜਿਹਾ ਹੈਗਾ ਏ ਤੇ ਮੇਰਾ ਦੱਸਣ ਦਾ ਫਰਜ਼ ਆ। ਸੇਮ ਹੀ ਪ੍ਰੋਬਲਮ ਐਸ ਸੂਟ 'ਚ ਆ, ਇਹ ਵੀ ਸੇਮ 650 ਵਾਲਾ ਸੂਟ। ਇਹ ਲਓ, ਇਹਦਾ ਪ੍ਰਿੰਟ ਥੋੜਾ ਜਿਹਾ ਉਹਦੇ ਨਾਲੋਂ ਅਲੱਗ ਆਊਗਾ। ਇਹ ਲਓ, ਇਹਦਾ ਘੇਰਾ ਇਸ ਤਰ੍ਹਾਂ ਆ ਗਿਆ। ਇਹ ਲਓ, ਫਰੰਟ ਬੈਕ ਸੇਮ ਹੀ ਦੁਪੱਟਾ ਆਊਗਾ, ਠੀਕ ਆ, ਤੇ ਸੇਮ ਹੀ ਬਾਟਮ ਆਊਗੀ, ਹਲਕਾ ਜਿਹਾ 19-21 ਦਾ ਫਰਕ ਆਊਗਾ, 500 ਰੁਪਏ 'ਚ।
ਫੇਰ ਮਿਲੂਗਾ ਜੀ ਤੁਹਾਨੂੰ ਇਹ ਕਾਟਨ ਦਾ ਸੂਟ, ਇਹ ਲਓ, 500 ਰੁਪਏ 'ਚ। ਇਹਨਾਂ ਸੂਟਾਂ ਦੀ ਤੇ ਇੰਨੀ ਸੇਲ ਲਗਾਈ ਇਸ ਵਾਰ। ਇਹ ਆ ਗਿਆ ਔਰੇਂਜ, ਔਰੇਂਜ ਜਿਹਾ ਕਲਰ ਆ ਗਿਆ, ਔਰੇਂਜ ਗਾਜਰੀ ਕੁਛ ਇਸ ਤਰ੍ਹਾਂ ਦਾ ਕਲਰ ਆ ਗਿਆ। ਕਾਟਨ ਦਾ ਦੁਪੱਟਾ ਆਊਗਾ ਨਾਲ, ਠੀਕ ਹੈ, ਤੇ ਕਾਟਨ ਦੀ ਬਾਟਮ ਆਊਗੀ। 500 ਰੁਪਏ 'ਚ ਸੂਟ ਹੋਊਗਾ। ਤੇ ਨੈਕਸਟ ਵੀ ਹੋਊਗਾ, ਬਹੁਤ ਸੋਹਣੀ ਹੈਵੀ ਕਾਟਨ, ਬਿਲਕੁਲ ਵੀ ਟਰਾਂਸਪੇਰੈਂਟ ਨਹੀਂ। 850 ਪ੍ਰਾਈਸ ਦਾ ਸੂਟ ਆ, ਆਪਾਂ ਤੁਹਾਨੂੰ ਦੇ ਦੇਣਾ ਹੈ। ਆਹ ਲਓ, ਗਾਜਰੀ ਕਲਰ, ਠੀਕ ਹੈ, ਤੇ ਘੇਰੇ ਦੇ ਉੱਪਰ ਵੀ ਇਸ ਤਰ੍ਹਾਂ ਲੈਸ ਲੱਗੀ ਹੈ, ਨਾਲ ਆ ਗਈ ਬਾਟਮ ਤੇ ਨਾਲ ਆ ਗਿਆ ਕਾਟਨ ਦਾ ਦੁਪੱਟਾ ਤੇ ਕਾਟਨ ਵੀ ਹੈਵੀ, ਮਤਲਬ ਵੀ ਪਰੋਲਾ ਜਿਹਾ ਨਹੀਂ ਜਿੱਦਾਂ ਆਪਾਂ ਕਹਿ ਸਕਦੇ, ਉਵੇਂ ਦਾ ਕੰਮ ਨਹੀਂ ਹੈ। ਬਹੁਤ ਸੋਹਣੀ ਗੱਫ ਵਾਲੀ ਕਾਟਨ ਆ, ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਆਊਗਾ। ਗਾਜਰੀ ਪਿੰਕ ਜਿਹਾ ਕਲਰ ਹੈ, ਪਿੰਕ ਪਿੰਕ ਗਾਜਰੀ। ਇੱਕ ਆ ਗਿਆ ਇਹਦੇ ਵਿੱਚ ਪੀਚ ਔਰੇਂਜ ਕਲਰ, ਦੋ ਕਲਰ ਮਿਲਣਗੇ। ਇੱਕ ਪੀਚ ਔਰੇਂਜ ਕਲਰ ਆ ਗਿਆ, ਠੀਕ ਹੈ। ਇਹ ਲਓ, ਇਹਦੇ ਨਾਲ ਵੀ ਉਸੇ ਤਰ੍ਹਾਂ ਦਾ ਦੁਪੱਟਾ ਆਊਗਾ, ਉਸੇ ਤਰ੍ਹਾਂ ਦੀ ਬਾਟਮ ਆਊਗੀ। ਫਿਰ ਆ ਗਿਆ ਜੀ ਇੱਕ ਕਾਟਨ ਦਾ ਸੂਟ, ਪਿਓਰ ਕਾਟਨ ਜਿਹਨੂੰ ਕਹਿ ਦਿੰਦੇ ਨਾ, ਜਿਹੜੀ ਇੱਥੋਂ ਚਾਕਾਂ ਤੋਂ ਕਹਿੰਦੇ ਉਧੇੜਦੀ ਆ, ਉਹ ਵਾਲੀ ਪਿਓਰ ਕੈਮਰਿਕ ਕਾਟਨ, ਠੀਕ ਹੈ। 650 ਪ੍ਰਾਈਸ ਦਾ ਸੂਟ ਆ, ਪਿਓਰ ਕਾਟਨ ਦੀ ਬਾਟਮ ਤੇ ਪਿਓਰ ਮਲ ਕਾਟਨ ਦਾ ਦੁਪੱਟਾ, ਪ੍ਰਾਈਸ 500 ਰੁਪਇਆ, ਠੀਕ ਹੈ, ਸਿੰਗਲ ਪੀਸ ਅਵੇਲੇਬਲ। ਲਓ ਜੀ, ਇਹ ਆ ਗਿਆ ਥੋੜੀ ਜਿਹੀ ਹੈਵੀ ਕਾਟਨ, ਹੈਗੀ ਕਾਟਨ ਹੀ ਆ, ਥੋੜੀ ਜਿਹੀ ਹੈਵੀ ਕਾਟਨ, ਠੀਕ ਹੈ, ਥੋੜੀ ਜਿਹੀ ਮਿਕਸ ਕਾਟਨ ਕਹਿ ਸਕਦੇ ਜੇ, ਬਟ ਹੈਗੀ ਕਾਟਨ ਹੀ ਆ। ਤੇ ਇਹ ਆਏਗਾ ਦੁਪੱਟਾ ਨਾਲ ਤੇ ਇਹ ਆਏਗੀ ਬਾਟਮ ਨਾਲ, ਠੀਕ ਹੈ। ਮਸਟਰਡ, ਬਰਾਊਨ ਮਸਟਰਡ, ਦੋ ਕਲਰ ਡਿਜ਼ਾਈਨ ਹੈ। ਓਕੇ ਜੀ, ਓਕੇ, ਗੁੱਡ ਰਿਪੋਰਟ ਹੈ ਇਹ ਵੀ, ਠੀਕ ਹੈ। ਤੇ ਅਗਲਾ ਆ ਗਿਆ ਜੀ ਇਹ ਵਾਲਾ ਯੈਲੋ, ਤੇ ਇਹ ਵੀ ਸੂਟ ਬਹੁਤ ਸੋਹਣਾ ਹੈ। ਇਹਦੇ ਨਾਲ ਵੀ ਕਾਟਨ ਦਾ ਦੁਪੱਟਾ ਆਊਗਾ ਤੇ ਨਾਲ ਆਊਗੀ ਬਾਟਮ ਤੇ 500 ਰੁਪਇਆ ਪ੍ਰਾਈਸ ਲੱਗੇਗਾ। ਇਹ ਸੀਗੇ ਸਾਡੇ ਅੱਜ ਦੇ ਸੂਟ, ਠੀਕ ਹੈ। ਪਰ ਇਸ ਤੋਂ ਇਲਾਵਾ ਤੁਹਾਨੂੰ ਮੈਂ ਦੱਸ ਚੁੱਕੀ ਹਾਂ, ਹੋਰ ਵੀ ਸੇਲਾਂ ਲੈ ਕੇ ਆਵਾਂਗੇ। ਸਵੇਰੇ 10:30 ਵਜੇ, ਸ਼ਾਮ ਨੂੰ 5 ਵਜੇ ਸੇਲ ਵਾਲੀ ਵੀਡੀਓ ਦੇ ਟਾਈਮ ਹੋਏਗਾ। ਰੈਗੂਲਰ ਵੀਡੀਓ ਰਾਤ ਨੂੰ 8 ਵਜੇ ਆਏਗੀ। ਤੇ ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਡਿਸਕਾਊਂਟ, ਸਾਡੀਆਂ ਸੇਲਾਂ ਪਸੰਦ ਆ ਰਹੀਆਂ। ਅਗਰ ਪਸੰਦ ਆ ਰਹੀਆਂ ਨੇ ਤੇ ਇੱਕ ਮੈਸੇਜ ਜ਼ਰੂਰ ਕਰਿਆ ਕਰੋ, ਤੁਸੀਂ ਸੈਟੀਸਫਾਈ ਹੋ ਜਾਂ ਕੁਛ ਹੋਰ ਚਾਹੁੰਦੇ ਹੋ ਜਾਂ ਕਿਵੇਂ, ਆਪਣੇ ਸੁਜੈਸ਼ਨ ਸਾਡੇ ਨਾਲ ਸ਼ੇਅਰ ਕਰਿਆ ਕਰੋ। Thank you, ਧੰਨਵਾਦ।